ਹਾਂਜੀ, ਮੈਂ ਪਰਮਜੀਤ ਸਿੰਘ ਮੱਟੂ, ਮਹਿਤਪੁਰ, ਇਸ ਬਲਦਾਂ ਦੀਆਂ ਹਲਟ ਦੌੜਾਂ ਕਮੇਟੀ ਦਾ ਮੈਂਬਰ ਆ। ਸਾਡੇ ਬਜ਼ੁਰਗਾਂ ਤੋਂ ਲੈ ਕੇ ਇਹ ਇਤਿਹਾਸਕ ਜਗ੍ਹਾ ਬਾਬੇ ਰਾਮ ਮੱਲ ਜੀ ਦੀ ਅਸਥਾਨ ਆ, ਸਾਡੇ ਮਹਿਤਪੁਰ ਦਾ ਵਿਰਾਸਤ ਆ, ਬਹੁਤ ਪੁਰਾਣਾ। ਬਜ਼ੁਰਗਾਂ ਤੋਂ ਵੀ ਪੁੱਛਦੇ ਆ ਤਾਂ ਉਹ ਕਹਿੰਦੇ ਸਾਡੇ, ਅਸੀਂ ਵੀ ਪੁੱਛਦੇ ਆ ਤਾਂ ਉਹਨਾਂ ਤੇ ਵੀ ਪੁਰਾਣੀ ਜਗ੍ਹਾ ਆ। ਬਹੁਤ ਦੂਰ ਦੂਰ ਤੋਂ ਮਾਨਤਾ ਹੁੰਦੀ ਆ। ਹਰੇਕ ਸਾਲ ਬਹੁਤ ਦੂਰ ਤੋਂ ਇਨਾਮੀ ਜੋਗਾਂ ਜਿਹੜੀਆਂ ਉਹ ਇਸ ਮੇਲੇ ਵਿੱਚ ਸ਼ਿਰਕਤ ਕਰਦੀਆਂ। ਕਮੇਟੀ ਵੱਲੋਂ NRI ਵੀਰਾਂ ਦੇ ਸਹਿਯੋਗ ਨਾਲ, ਸਮੂਹ ਇਲਾਕਾ ਨਿਵਾਸੀ ਭੈਣ ਭਰਾਵਾਂ ਦੇ ਸਹਿਯੋਗ ਨਾਲ, ਸਾਰੀ ਸੰਗਤ ਦੇ ਸਹਿਯੋਗ ਨਾਲ ਇਹ ਮੇਲਾ ਹਲਟ ਦੌੜਾਂ ਕਰਵਾਈਆਂ ਜਾਂਦੀਆਂ ਔਰ ਬਹੁਤ ਹੀ ਵਧੀਆ ਆਕਰਸ਼ਕ ਇਨਾਮ ਦਿੱਤੇ ਜਾਂਦੇ ਆ ਹਰੇਕ ਸਾਲ। ਔਰ ਬੜਾ ਪਿਆਰ ਇਤਫਾਕ ਆ ਗੁਰੂ ਦੀ ਕਿਰਪਾ ਦੇ ਨਾਲ ਸਾਰਾ ਨਗਰ ਹੀ ਇੱਥੇ ਹਾਜ਼ਰੀ ਭਰਦਾ ਆ। ਹੁਣ ਤਕਰੀਬਨ ਇੱਕ ਜੋਗ ਸਾਡੀ ਬਕਾਇਆ ਰਹਿੰਦੀ ਆ, ਉਸ ਤੋਂ ਬਾਅਦ ਰਿਜ਼ਲਟ ਤਿਆਰ ਆ, ਉਹ ਅਨਾਉਂਸ ਕਰਨਾ ਆ। ਦਰਸ਼ਕ ਵੀਰ ਹਾਲੇ ਵੀ ਮੇਲਾ ਪੂਰਾ ਭਰਿਆ ਪਿਆ ਆ। ਜਿੱਥੇ ਵੀ ਮੇਰੀ ਆਵਾਜ਼ ਜਾਂਦੀ ਆ ਤੁਹਾਡੇ ਇਸ ਚੈਨਲ ਰਾਹੀਂ, ਮੈਂ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ।
ਨਵੀਂ ਜਨਤਾ ਨੂੰ
ਇਹ ਮੈਸੇਜ ਆ ਜੀ ਵੀ ਪ੍ਰੈਕਟੀਕਲ ਆ ਕੇ ਦੇਖੋ ਮੇਲਿਆਂ 'ਚ, ਫੋਟੋ ਤੇ ਫਿਲਮ 'ਚ ਨਹੀਂ ਪਤਾ ਲੱਗਦਾ। ਸਿਆਣੇ ਬਜ਼ੁਰਗਾਂ ਕੋਲੋਂ ਬੈਠੋ, ਉਹਨਾਂ ਤੋਂ ਵਿਰਾਸਤ ਪੁੱਛੋ। ਇਹ ਬਲਦ ਜਿਹੜੇ ਆ, ਸਾਰਾ ਕੰਮ ਖੇਤੀ ਦਾ, ਹਲਟ ਦਾ। ਅੱਜ ਤਾਂ ਇਹ ਮੇਲੇ ਹੁੰਦੇ ਆ, ਪਰ ਪਹਿਲਾਂ ਸਾਰਾ ਜਿਹੜਾ ਸਿੰਚਾਈ ਦਾ ਕੰਮ ਸੀ ਜ਼ਮੀਨ ਦਾ, ਉਹ ਹਲਟਾਂ ਦੁਆਰਾ ਹੀ ਕੀਤਾ ਜਾਂਦਾ ਸੀ। ਪਰ ਖੁਸ਼ਕਿਸਮਤੀ ਆ ਸਾਡੀ, ਇਸ ਬਾਬਾ ਜੀ ਦੇ ਸਥਾਨ ਤੇ ਪੁਰਾਣਾ ਹੀ ਹਲਟ ਆ ਚੱਲ ਰਿਹਾ ਔਰ 10 ਮਿੰਟਾਂ ਦੀ ਦੌੜ ਪਹਿਲਾਂ ਹੁੰਦੀ ਸੀ ਔਰ 114 ਗੇੜੇ ਜਿਹੜੇ ਆ ਉਹ ਮੀਣਾ ਬਲਦ ਸੀ ਲਿੱਤਰਾਂ ਤੋਂ, ਉਹਦਾ ਰਿਕਾਰਡ ਆ ਜੀ। ਹੁਣ ਤਾਂ 6 ਮਿੰਟ ਦੀ ਦੌੜ ਆ। ਤੇ ਯੂਥ ਨੂੰ ਮੇਰਾ ਇਹ ਮੈਸੇਜ ਆ ਵੀ ਬਿਨਾਂ ਕਿਸੇ ਹੁੱਲੜਬਾਜੀ ਤੋਂ ਬਜ਼ੁਰਗਾਂ ਦੇ ਕੋਲ ਬੈਠੋ, ਇਦਾਂ ਦੇ ਇਤਿਹਾਸਕ ਔਰ ਵਿਰਾਸਤੀ ਮੇਲੇ ਦੇਖੋ। ਸਿਆਣਿਆਂ ਕੋਲ ਬੈਠੋਗੇ, ਉਹਨਾਂ ਦਾ ਪ੍ਰੈਕਟੀਕਲ ਤੁਹਾਡੇ ਕੋਲ ਆਏਗਾ। ਅਨਾਉਂਸ ਕਰ ਦਿਆਂਗੇ। ਵੈਸੇ ਪਹਿਲੇ ਇਨਾਮ ਤੇ ਇੱਕ ਮੁੰਦਰੀ, 15,000 ਰੁਪਇਆ, ਦੂਸਰੇ ਤੇ 40,000, ਦੂਜੇ ਤੇ 40,000 ਰੁਪਇਆ, ਤੀਸਰੇ ਤੇ 35,000 ਰੁਪਇਆ। ਹਾਂਜੀ, ਟੋਟਲ 13 ਇਨਾਮ ਦੇਣੇ ਆ ਜੀ ਅਸੀਂ। ਜਿਹੜਾ ਤੁਸੀਂ ਸਵਾਲ ਕੀਤਾ, ਮਹਾਰਾਜ ਦੀ ਕਿਰਪਾ ਨਾਲ, ਬਾਬੇ ਰਾਮ ਲਾਲ ਜੀ ਦੀ ਅਪਾਰ ਕਿਰਪਾ ਨਾਲ ਇਹ ਮੇਲਾ ਮੰਨਿਆ ਗਿਆ ਰੂਲਜ਼ ਪੱਖੋਂ, ਬਿਨਾਂ ਪੱਖਪਾਤ ਤੋਂ, ਨਿਰੋਲ ਜੱਜਮੈਂਟ ਉਹਦੀ ਕਿਰਪਾ ਨਾਲ ਕਰੀਦੀ ਆ ਔਰ ਕਿਸੇ ਦਾ ਵੀ ਕੋਈ ਪੱਖਪਾਤ ਨਹੀਂ। ਜਿਹਨੂੰ ਮਹਾਰਾਜ ਵਧਾਵੇ, ਉਹੋ ਹੀ ਵੱਧਦਾ ਹਰ ਇੱਕ ਸਾਲ। Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 5, 6,
ਦੋ ਜੋਗਾਂ ਸਹੀ ਰਹੀਆਂ, ਹੁਣ ਵੀ ਸਹੀ ਰਹਿਣਾ ਆਪਾਂ।
7, 8, 9, 10, 11, 12, 13, 14,
1 ਮਿੰਟ 13.5 ਗੇੜੇ।
15, 16, 17, 18, 19, 20, 21, 22, 23, 24, 25, 26,
2 ਮਿੰਟ 25.5 ਗੇੜੇ।
27, 28, 29, 30, 31, 32, ਬਾਹਰੋਂ ਨਹੀਂ ਬਈ, 33, 34, 35, 36, 37, ਸਾਂਭ ਕੇ ਹੱਕੀ ਜਾ ਵੀਰ, 38,
3 ਮਿੰਟ 38 ਗੇੜੇ।
39, 40, 42, 43,
ਉਹ ਫੋਨ ਥੱਲੇ ਕਰ ਲੈ ਵੀਰੇ, ਫੋਨ ਦੇਖ ਕੇ ਡਿਸਟਰਬ ਹੋ ਰਿਹਾ ਬੋਲ।
44, 45, 47, 48, 49, ਜੀ ਬਾਈ ਜੀ, 50,
4 ਮਿੰਟ 50 ਗੇੜੇ।
51, 52, 53, 54,
ਇਸ ਤੋਂ ਬਾਅਦ ਮੁਲਤਾਨ ਸਿੰਘ ਸੰਘੇ ਖਾਲਸਾ ਤਿਆਰ ਰਵੇ।
55, ਬਾਹਰੋਂ ਨਹੀਂ ਬਈ, 56, 75, 70, 78, 79।
ਜਿੱਤ ਗਿਆ।
ਤੁਹਾਨੂੰ ਆਇਆ ਜੀ ਕਰ ਲਈ ਰਿਜ਼ਲਟ। ਹਾਂਜੀ ਹਾਂਜੀ।
ਉਹਨਾਂ ਵੱਲੋਂ 1100 ਰੁਪਇਆ ਪਿਛਲੇ ਸਾਲ ਦਾ ਤੇ 1100 ਰੁਪਇਆ ਇਸੇ ਸਾਲ ਦਾ, 2200 ਰੁਪਇਆ ਦਿੱਤਾ ਗਿਆ ਜੀ।
ਹਾਂਜੀ, ਹਾਂਜੀ, ਕਰੋ।
ਹਲੋ, ਲੱਤਾਂ ਵਾਲੇ ਸੋਢੀ ਵੱਲੋਂ।
ਉਹ ਮਾੜਾ ਬੰਦ ਰੱਖੋ ਮੈਂ। ਚੱਲ ਬਈ, ਸ਼ਾਬਾਸ਼। ਇੱਕ, ਦੋ,
ਮੁਬਾਰਕਾਂ ਜੀ, ਮੁਬਾਰਕਾਂ।
ਤਿੰਨ,
ਆਹ ਬੱਚਾ ਜੀ ਆਪਣਾ, ਚਾਰ ਮੋਟਰਸਾਈਕਲ ਦਿੱਤੇ ਨੇ ਵਿਚਾਰੇ ਨੇ, ਘਰ ਦਾ ਹੀ ਭਾਲਿਆ ਨੇ।
ਚਾਰ,
ਉਹ ਏਦਾਂ ਲਾਭ ਦੀ ਦਾ ਚੱਕਦਾ, ਕਿਤੇ ਹੋਰ ਇੱਕ ਮਿੰਟ ਹੁੰਦਾ ਤੇ ਹੋਰ ਕੰਮ ਹੁੰਦਾ।
ਪੰਜ,
ਗੇੜਾ ਹਟਦਾ ਸੀ ਪਹਿਲੇ 2 ਮਿੰਟ, ਉਹ ਸਾਡੇ
ਛੇ,
ਪਹਿਲਾਂ ਕਿੱਦਾਂ ਮੜਕਦੀ ਮਗਰ ਵੇਖ।
ਸੱਤ, ਅੱਠ, ਨੌ, 10, 11, 12, 13, 14, 15, 16, 17, 22, 29, 30, 31, 32, 33, 34, 38, 39,
ਇਹਨੂੰ ਦੱਸ ਦੇ ਕਿ, ਇਹਨੂੰ ਦੱਸ ਦੇ ਕਿਹੜਾ ਦੇਖ ਤੂੰ ਦੂਏ ਜੀ ਦੇ ਤੇ
40, 41।